ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਮਸਕੀਨ ਜੀ ਸੰਖੇਪ ਨਾਲ ਦੱਸਦੇ ਹਨ, ਮਨ ਵਿੱਚ ਚਿੰਤਾ ਅਤੇ ਰੋਗ ਕਿਵੇਂ ਦੂਰ ਹੋਵੇਗਾ। ਜੇਕਰ ਕਿਸੇ ਕਾਰਨ ਜਾਂ ਕਰਮਾਂ ਦੇ ਸੰਜੋਗ ਕਰਕੇ ਸਰੀਰ ਰੋਗੀ ਹੋ ਗਿਆ ਹੈ, ਤਾਂ ਰੋਗ ਵੱਲ ਜ਼ਿਆਦਾ ਧਿਆਨ ਨਾ ਜਾਣ ਦਿਓ। ਦੁੱਖ ਰੋਗ ਬਾਰੇ ਜ਼ਿਆਦਾ ਨਾ ਸੋਚੋ, ਕਿਉਂਕਿ ਰੋਗ ਵੱਲ ਜ਼ਿਆਦਾ ਧਿਆਨ ਦੇਣ ਨਾਲ, ਵਾਰ-ਵਾਰ ਸੋਚਣ ਨਾਲ ਰੋਗ ਹੋਰ ਵੱਧਦਾ ਹੈ, ਪੱਕਾ ਹੁੰਦਾ ਹੈ। ਜਦੋਂ ਵੀ ਦੁੱਖ ਰੋਗ ਵੱਲ ਧਿਆਨ ਜਾਵੇ ਤਾਂ ਤੁਰੰਤ ਧਿਆਨ ਨੂੰ ਮੋੜ ਕੇ ਵਿਧੀ ਮੁਤਾਬਕ ਤਿੰਨ ਜਾਂ ਚੌਥੀ ਦੁਆਰਾ ਮਨ ਨੂੰ ਇਕਾਗਰ ਕਰਕੇ ਸਿਮਰਨ ਦੇ ਵਿੱਚ ਜੋੜ ਦਿਓ। ਜ਼ਿਆਦਾ ਦੁੱਖ ਰੋਗ ਅਨੇਕਾਂ ਉਪਾਵਾਂ ਦਵਾਈਆਂ ਨਾਲ ਨਹੀਂ ਹਟਦਾ, ਦੂਰ ਨਹੀਂ ਹੁੰਦਾ। ਵਾਹਿਗੁਰੂ ਨਾਮ ਦਵਾਈ ਨਾਲ ਬਿਲਕੁਲ ਠੀਕ ਹੋ ਜਾਵੇਗਾ। ਵਾਹਿਗੁਰੂ ਨਾਲ ਸਿਮਰਨ ਕਰਨ ਨਾਲ ਪਾਪ ਕਰਮ ਖਤਮ ਨਾਸ ਹੁੰਦੇ ਹਨ। ਪਾਪ ਕਰਮਾਂ ਦੇ ਨਾਸ ਹੋਣ ਦੇ ਨਾਲ ਦੁੱਖ ਰੋਗ ਨਾਸ ਹੋ ਜਾਂਦੇ ਹਨ। ਪਰਮੇਸ਼ਰ ਨੂੰ ਭੁੱਲਣ ਨਾਲ ਪਾਪ ਕਰਮਾਂ ਕਰਕੇ ਸਾਰੇ ਰੋਗ ਮਨ ਸਰੀਰ ਨੂੰ ਲੱਗ ਜਾਂਦੇ ਹਨ। ਪੱਕਾ ਭਰੋਸਾ, ਦ੍ਰਿੜ ਵਿਸ਼ਵਾਸ ਰੱਖਣਾ ਕਿ ਮੈਂ ਬਿਲਕੁਲ ਠੀਕ ਹੋ ਜਾਵਾਂਗਾ, ਮੈਂ ਠੀਕ ਤੰਦਰੁਸਤ ਹੋ ਰਿਹਾ ਹਾਂ। ਵਾਹਿਗੁਰੂ ਨਾਮ ਦੇ ਵਿੱਚ ਬਹੁਤ ਵੱਡੀ ਸ਼ਕਤੀ ਤੇ ਤਾਕਤ ਹੈ। ਇਸ ਤਰ੍ਹਾਂ ਕਈ ਵਾਰ ਆਪਣੇ ਅੰਦਰ ਪੱਕਾ ਸੰਕਲਪ ਫੁਰਨਾ ਕਰਨਾ ਹੈ, ਫਿਰ ਵੇਖੋ ਕੈਸਾ ਕਰਿਸ਼ਮਾ ਹੁੰਦਾ ਹੈ। ਚਿੰਤਾ ਰੋਗ ਦੂਰ ਕਿਵੇਂ ਹੁੰਦਾ ਹੈ? ਜਦੋਂ ਵੀ ਕੋਈ ਦਿਮਾਗੀ ਪਰੇਸ਼ਾਨੀ, ਚਿੰਤਾ ਹੋਵੇ, ਉਸ ਤੇ ਤੁਰੰਤ ਕਾਬੂ ਕੰਟਰੋਲ ਕਰਨਾ, ਉਸ ਨੂੰ ਵਧਣ ਨਹੀਂ ਦੇਣਾ। ਤੁਰੰਤ ਵਿਧੀ ਅਨੁਸਾਰ ਮਨ ਪੂਰਾ ਇਕਾਗਰ ਕਰਕੇ ਵਾਹਿਗੁਰੂ ਸਿਮਰਨ ਸ਼ੁਰੂ ਕਰ ਦੇਣਾ। 5 ਮਿੰਟ ਸਿਮਰਨ ਕਰਨ ਨਾਲ ਚਿੰਤਾ ਪਰੇਸ਼ਾਨੀਆਂ ਵਾਲੀ ਗੱਲ ਭੁੱਲ ਜਾਵੇਗੀ। ਦੂਜਾ ਤਰੀਕਾ ਇਹ ਹੈ ਕਿ ਵਾਹਿਗੁਰੂ ਵਾਹਿਗੁਰੂ ਧਿਆਨ ਵਿੱਚ ਹੀ ਬਿਨਾਂ ਬੋਲਿਆਂ ਕਹਿੰਦਿਆਂ ਹੌਲੀ ਹੌਲੀ ਸਾਹ ਅੰਦਰ ਪੇਟ ਨਾਭੀ ਵਿੱਚ ਭਰ ਲੈਣਾ। ਜਿੰਨਾ ਸਾਹ ਅੰਦਰ ਆਰਾਮ ਨਾਲ ਪੇਟ ਨਾਭੀ ਵਿੱਚ ਰੋਕਿਆ ਜਾ ਸਕੇ, ਰੋਕ ਕੇ ਧਿਆਨ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਜਪਣਾ। ਫਿਰ ਹੌਲੀ ਹੌਲੀ ਵਾਹਿਗੁਰੂ ਵਾਹਿਗੁਰੂ ਧਿਆਨ ਵਿੱਚ ਕਹਿੰਦਿਆਂ ਸਾਹ ਬਹੁਤ ਹੀ ਹੌਲੀ ਸਹਿਜੇ ਸਹਿਜੇ ਬਾਹਰ ਕੱਢਣਾ ਹੈ। ਪੂਰਾ ਸਾਹ ਬਾਹਰ ਕੱਢ ਕੇ ਫਿਰ ਉਸੇ ਤਰ੍ਹਾਂ ਅਭਿਆਸ ਕਰਨਾ। ਇਸ ਤਰ੍ਹਾਂ 5-6 ਵਾਰ ਅਭਿਆਸ ਦੇ ਨਾਲ ਬਹੁਤ ਸ਼ਾਂਤੀ ਤੇ ਸੁੱਖ ਦਾ ਅਨੁਭਵ ਹੋਵੇਗਾ।
ਕਿਸੇ ਗੱਲ ਦਾ ਦਿਮਾਗ ਮਨ ਤੇ ਬੋਝ ਨਹੀਂ ਪੈਣ ਦੇਣਾ। ਜ਼ਿਆਦਾ ਚਿੰਤਾ, ਸੋਚ, ਦਿਮਾਗੀ ਪਰੇਸ਼ਾਨੀਆਂ ਹੀ ਰੋਗਾਂ ਦੀ ਸ਼ੁਰੂਆਤ ਅਤੇ ਆਰੰਭਤਾ ਹੁੰਦੀ ਹੈ। ਸਵਾਸ ਸਵਾਸ ਮਨ ਇਕਾਗਰ ਕਰਕੇ ਅਚਰਜ ਮਹਾ ਵਿਸਮਾਦ ਚਿੰਤਨ ਮਹਾਪ੍ਰਕਾਸ਼ ਜਿਸ ਦਾ ਸਰੂਪ ਹੈ, ਉਸ ਵਾਹਿਗੁਰੂ ਗੁਰਮੰਤਰ ਦਾ ਸਿਮਰਨ ਕਰਨ ਵਾਲੇ ਉੱਪਰ ਕਿਸੇ ਵੀ ਸ਼ਨੀ, ਰਾਹੂ, ਕੇਤੂ ਅਤੇ ਹੋਰ ਕਿਸੇ ਵੀ ਗ੍ਰਹਿ ਦਾ ਮਾੜਾ ਬੁਰਾ ਅਸਰ ਨਹੀਂ ਪਵੇਗਾ। ਜਾਦੂ ਟੂਣਾ, ਤੰਤਰ ਮੰਤਰ, ਜੰਤਰ, ਭੂਤ ਪ੍ਰੇਤ, ਮਲੀਨ ਰੂਹਾਂ ਦਾ ਬਿਲਕੁਲ ਪ੍ਰਭਾਵ ਨਹੀਂ ਹੋਵੇਗਾ। ਇਹ ਪੱਕੀ ਗੱਲ ਹੈ ਕਿ ਇਹ ਸੰਪੂਰਨ ਸੱਚ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿਖੇ ਸਵਾਸ ਸਿਮਰਨ ਦੀ ਬਹੁਤ ਮਹਿਮਾ। ਇਹ ਗੱਲ ਦੀ ਪੱਕੀ ਗਰੰਟੀ ਹੈ, ਇਹ ਸੰਪੂਰਨ ਸੱਚ ਹੈ। ਸਾਰੇ ਪਾਪ ਕਰਮ ਨਾਸ ਹੋ ਜਾਂਦੇ ਹਨ, ਕਿਸਮਤ ਬਦਲ ਜਾਂਦੀ ਹੈ, ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਹਨ। ਜੇਕਰ ਇਸੇ ਜਨਮ ਦੇ ਵਿੱਚ ਬ੍ਰਹਮ ਗਿਆਨੀ ਦੀ ਪ੍ਰਾਪਤੀ ਕਰਨੀ ਹੈ ਤਾਂ 3 ਘੰਟੇ ਰੋਜ਼ਾਨਾ ਵਾਹਿਗੁਰੂ ਨਾਮ ਦਾ ਜਾਪ ਕਰੋ। ਆਮ ਵੈਸੇ ਸੁੱਖ ਸ਼ਾਂਤੀ, ਕਾਰੋਬਾਰ ਦੀ ਸਫਲਤਾ ਵਾਸਤੇ ਅੱਧਾ ਘੰਟਾ ਲਗਾਤਾਰ ਸਿਮਰਨ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।